ਇਹ ਸਾਡੇ ਮਾਨਯੋਗ ਐਸਐਸਪੀ ਗੁਰਦਾਸ ਕਸ਼ਰੀ ਦਿੱਤੇ ਆ ਜੀ ਜੀ ਸਖ ਦਿਸ਼ਾ ਰੇਸ਼ਾ ਹੈ ਕਿਹਾ ਸ਼ਹਿਰ ਦੇ ਵਿੱਚ ਜਿਵੇਂ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਤਾਨੂਹਾਂ ਚੌਂਕ ਮਿਸ਼ਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਅਸੀਂ ਟੈਗ ਮਾਰਚ ਕਰ ਰਹੇ ਹਾਂ ਤੇ ਰਕੋ ਦੇ ਖਾਵਾ ਤੇ ਰੁਕੇ ਜੇ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਹਾਂ ਜੇ ਤੇ ਹੁਣ ਤੱਕ ਅਸੀਂ 22 ਚਲਾਨ ਕਰ ਚੁੱਕੇ ਆ ਪੀਸੀਆ ਜਿਹੜੀ ਸਾਡੀ ਆ ਉਹ ਸੱਤ ਤੱਕ ਲਗਭਗ ਚਲਾਨ ਕਰ ਚੁੱਕੀ ਆ ਸਾਰੀ ਟ੍ਰੈਫਿਕ ਚਲਾਨ ਕਰ ਰਹੇ ਨੇ ਇਹ ਲਗਾਤਾਰ ਸਾਡੇ ਐਸਐਸਪੀ ਦੇ ਡਿਪਟੀ ਕਮਿਸ਼ਨਰ ਸ਼ਹਿਰ ਦੇ ਵਿੱਚ ਅਮਨ ਓ ਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ। ਸਰ ਦੇਖਿਆ ਜੀ ਸਰੇ ਲੋਕਾਂ ਨੇ ਪੁੱਛਦੇ ਪਾਸੇ ਵੀ ਮਾਰ ਕਰਦੇ ਉਹਦੇ ਨੂੰ ਕੋਈ ਬਿਲਕੁਲ ਜੀ ਅਸੀਂ ਦੋ ਬੁਲਟ ਮੋਟਰਸਾਈਕਲ ਹੁਣ ਬੌਂਡ ਕੀਤੇ ਨੇ ਜੀ ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਤਾਂ ਅਸੀਂ ਉਹਨੂੰ ਬੌਂਡ ਕਰਾਂਗੇ। ਅਗਰ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਖਸ਼ਿਆ ਜਾਏਗਾ। ਔਰ ਟ੍ਰਿਪਲ ਰਾਈਡਿੰਗ ਕਿਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਹੈ ਕਿਸੇ ਬਿਨਾ ਨੰਬਰ ਤੋਂ ਟ੍ਰਿਪਲ ਜਾਈਗੇ ਅਸੀਂ ਕਿਸੇ ਨੂੰ ਨਹੀਂ ਬਖਸ਼ਾਂ ਆਨੇ ਸ਼ੁਰੂਆਤੀ ਦੇ ਤੇ ਅਰਦਾਸ ਹੈ ਉਹਦੇ ਵਾਸਤੇ ਅਸੀਂ ਦਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਾਯਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਪਹਿਨ ਹੋ ਕੇ ਹਨੂਮਨ ਮਾਹੋ ਚੌਕੇ ਸਜਾਦਾ ਨਗਲ ਦੀ ਹੋ ਕੇ ਤੇ ਅਸੀਂ ਮੁੜ ਕੇ ਮਾਯਦੇ ਤਲਾਬ ਪਹੁੰਚ ਜਾਣਾ ਲੋਕੋ ਜੀ ਅਸੀਂ ਅਸਟੂਸੀ ਸਾਹਿਬ ਨੂੰ ਸੱਚ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਚੱਲਾ ਅੱਜ ਵੇਖੋ ਜੀ ਸਾਰੇ ਸਾਡੇ ਜਿਹੜੇ ਨਸ਼ਣ ਲੈ ਕੇ ਵੱਖ-ਵੱਖ ਥਾਵਾਂ ਤੇ ਅਸੀਂ ਜਿਹੜਾ ਵਾ ਸਰਚ ਕੀਤੇ ਨੇ ਜਿੱਦਾਂ ਕਿ ਮਾਈ ਦਾ ਕਲਾ ਹੋ ਗਿਆ ਫਿਰ ਚਾਲਨ ਦੀ ਮੜਿਆ ਹੋ ਗਿਆ ਪੁਰਾਣਾ ਬੱਸ ਸਟੈਂਡ ਹੋ ਗਿਆ اسلام ਆਬਾਦ ਭੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸੱਚ ਟ੍ਰੈਨਕੀ ਉਸ ਹੁਣ ਅਸੀਂ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆ ਅਸੀਂ ਬੈਠ ਕੇ ਉਹਦਾ ਮੈਪ ਬਣਾ ਰਹੇ ਆ ਡੀਸੀ ਆਫਿਸ ਨਾਲ ਅਸਰੀ ਮੀਟਿੰਗ ਹੋਈ ਸੀ ਉਹ ਜਿਹੜਾ ਟ੍ਰੈਫਿਕ ਡਾਇਵਰਸ਼ਨ ਆ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰ ਲਾਂਗੇ ਤੁਹਾਡੇ ਨਾਲ ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ